ਬੇਨਤੀ ਜੋਦੜੀ ਆ ਕਿ ਸੱਚੇ ਪਾਤਸ਼ਾਹ, ਸਾਡੇ ਨਗਰ ਦੀਆਂ, ਸਾਰੇ ਪੰਜਾਬ ਦੀਆਂ ਕਣਕਾਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ। ਹੇ ਅਕਾਲ ਪੁਰਖ ਪਿਤਾ ਪਰਮੇਸ਼ਰ ਜੀ, ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਆ ਕਿ ਸਾਰਾ ਨਗਰ ਰਲ ਕੇ ਸਤਿਗੁਰ ਦੇ ਅੱਗੇ ਅਰਦਾਸ ਬੇਨਤੀ ਕਰਨ ਲੱਗੇ ਆ ਕਿ 6 ਮਹੀਨੇ ਦੀ ਸਾਂਭੀ ਹੋਈ ਫਸਲ ਹੁਣ ਵੱਢਣ ਵਾਸਤੇ ਤਿਆਰ ਹੋ ਚੁੱਕੀ ਆ। ਆਪ ਜੀ ਨੇ ਕਿਰਪਾ ਕਰਨੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਹੁਣ ਵਾਢੀ ਪਾਉਣ ਦੀ ਸਮੱਥ ਬਖਸ਼ਿਸ਼ ਕਰਨੀ, ਸੱਚੇ ਪਾਤਸ਼ਾਹ ਜੀ ਸਾਨੂੰ ਬਖਸ਼ਿਸ਼ ਕਰਨਾ।
ਅੱਜ ਹੀ ਬਹੁਤ ਖੁਸ਼ੀ ਦਾ ਮੌਕਾ ਵਾ। ਪੁਰਾਤਨ ਸਮੇਂ ਜੋ ਸਾਡੇ ਬਜ਼ੁਰਗ ਕੰਮ ਕਰਦੇ ਸੀ, ਉਹੀ ਹੀ ਅੱਜ ਅਸੀਂ ਸ਼ੁਰੂਆਤ ਕੀਤੀ ਆ ਬੱਚਿਆਂ ਨੂੰ ਦੱਸਣ ਵਾਸਤੇ ਵੀ ਅੱਜ ਜਿਹੜੀ ਵਾਢੀ ਆ ਉਹ ਕਰਨੀ ਆ ਤੇ ਖੁਸ਼ੀ ਦੇ ਨਾਲ ਹੀ ਸਾਰਾ ਕੁਝ ਹੀ ਹੋ ਜੇ।
ਅੱਜ ਕਿੰਨੀ ਖੁਸ਼ੀ ਹੈ ਅੱਜ ਦੇ ਦਿਨ ਨੂੰ ਲੈ ਕੇ?
ਮੈਂ ਨਾ ਵੀ ਪੁੱਛੋ ਨਾ, ਪੁੱਤ ਵਿਆਹੁਣ ਜਿੰਨੀ ਖੁਸ਼ੀ ਜਿੰਨੀ ਹੁੰਦੀ ਆ ਨਾ, ਓਨੀ ਜੇ ਅੱਜ।
ਅੱਛਾ ਜੀ, ਅੱਜ ਕੀ ਕੀ ਅਪੀਲ ਕਰਨੀ ਚਾਹੁੰਦੇ ਲੋਕਾਂ ਨੂੰ?
ਹਾਂ, ਵੇਖੋ ਜੀ, ਅਪੀਲ ਕਰਨੀ ਇਹ ਚਾਹੁੰਦਾ ਵਾਂ ਵੀ ਜਿਹੜਾ ਵੀ ਕੰਮ ਤੁਸੀਂ ਰਲ ਕੇ ਕਰ ਲੋਗੇ, ਉਹਦੇ 'ਚ ਤੁਹਾਡਾ ਬਚਾਅ ਵਾ। ਨਾਲੇ ਤੇ ਸਾਰਾ ਹੀ ਲੇਬਰ ਤੋਂ ਬਚੋਗੇ, ਆਪ ਕਰੋਗੇ, ਤੁਹਾਡਾ ਸਰੀਰ ਸਹੀ ਰਹੇਗਾ, ਸਾਰਾ ਬਚਾਅ ਹੋਏਗਾ। ਆਹ ਵੇਖੋ, ਜਿਹੜੀ ਅੱਜ ਵਾਢੀ ਹੋ ਜਾਣੀ ਹੈ ਨਾ, ਇਹਦੇ ਵਿੱਚ ਇੱਕ ਮਹੀਨਾ ਪੱਠੇ ਪਹਿਲਾਂ ਬੀਜੇ ਜਾਣੇ ਨੇ, ਤੂੜੀ ਪਹਿਲਾਂ ਬਣ ਜਾਣੀ ਆ, ਤੂੜੀ ਵੀ ਪਹਿਲਾਂ ਬਣ ਜਾਣੀ ਆ, ਜਿਹੜੀ ਨਾੜ ਨੂੰ ਅੱਗ ਲਾਉਣੀ ਉਹ ਵੀ ਬਚਾਅ ਹੋ ਗਿਆ, ਸਾਰੇ ਕੰਮਾਂ ਦਾ ਬਚਾਅ, ਤੂੜੀ ਵੱਧ ਬਣਨੀ।
ਤੂੜੀ ਚੰਗੀ ਬਣ ਜਾਣੀ। ਕਣਕ ਦੀ ਕਟਾਈ ਹੋਣ ਡਈ ਆ, ਮੈਂ ਬਹੁਤ ਖੁਸ਼ ਹਾਂ ਵੀ ਇਹ ਪਿਛਲੇ ਸਮੇਂ ਵੀ ਪਹਿਲੇ ਤਾਂ ਇਸ ਤਰ੍ਹਾਂ ਕੱਟਦੇ ਹੁੰਦੇ ਹਾਂ ਇਕੱਠੇ ਹੋ ਕੇ ਅਤੇ ਬਹੁਤ ਵਾਧਾ ਹੁੰਦਾ ਸੀ, ਤੂੜੀ ਤਾੜੀ ਬਣਦੀ ਸੀ ਡੰਗਰ ਵੱਛੇ ਵਾਸਤੇ, ਅਤੇ ਹੁਣ ਮਸ਼ੀਨਰੀ ਯੁੱਗ ਆ, ਤੂੜੀ ਚੰਗੀ ਨਹੀਂ ਬਣਦੀ, ਵਿੱਚ ਘੱਟਾ ਬਹੁਤ ਆਉਂਦਾ ਵਾ। ਅਤੇ ਫਿਰ ਸਾਡਾ ਇਰਾਦਾ ਵੀ ਐਰਕਾ ਇਸ ਤਰ੍ਹਾਂ ਹੀ ਬਣਾਈਏ ਵੱਢ ਕੇ ਕਣਕ ਤੂੜੀ।
ਅੱਜ ਗੁਰੂ ਮਰਿਆਦਾ ਨਾਲ ਸ਼ੁਰੂਆਤ ਕੀਤੀ ਹੈ।
ਹਾਂਜੀ, ਵਿਸਾਖੀ ਵਾਲੇ ਦਿਨ ਸ਼ੁਰੂ ਕੀਤੀ।
ਅਸੀਂ ਬਹੁਤ ਖੁਸ਼ੀ ਹੋਈ ਆ ਅੱਜ ਤੁਸੀਂ ਵੀ ਆਏ ਜੇ, ਸਾਰੇ ਪਰਿਵਾਰ ਸਾਡੀ ਸੰਗਤ ਇਕੱਠੀ ਹੋਈ ਆ। ਜੋ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਸੀ ਇਹ ਵਾਢੀ ਦਾ ਸਮਾਂ, ਜੋ ਸਾਡੇ ਵੱਡ ਵਡੇਰੇ, ਜੋ ਸਾਡੇ ਬਜ਼ੁਰਗ ਪੁਰਾਣੇ ਕਿੱਦਾਂ ਰਲ ਮਿਲ ਕੇ ਵਾਢੀ ਪਾਉਂਦੇ ਸੀ, ਕਿੱਦਾਂ ਉਹ ਭੰਗੜੇ ਖੁਸ਼ੀਆਂ ਮਨਾਉਂਦੇ ਸੀ, ਕਿਉਂਕਿ ਇਹ ਬਹੁਤ ਵੱਡਾ ਇੱਕ ਖੁਸ਼ੀ ਦਾ ਸਮਾਂ ਹੁੰਦਾ, ਕਿਉਂਕਿ 6 ਮਹੀਨੇ ਤੋਂ ਸਾਂਭੀ ਹੋਈ ਫਸਲ ਜਿਹੜੀ ਆ ਉਹਨੂੰ ਹੁਣ ਕਟਾਈ ਦਾ ਸਮਾਂ ਆ ਗਿਆ। ਸੋ ਬਹੁਤ ਇਸ ਗੱਲ ਦੀ ਸਾਨੂੰ ਖੁਸ਼ੀ ਆ ਤੇ ਸਾਰੇ ਰਲ ਮਿਲ ਕੇ ਇਹਦੇ ਦਾ ਲਾਹਾ ਲਿਆ ਕਰੀਏ ਜੀ। ਸੋ ਵੱਧ ਤੋਂ ਵੱਧ ਬੇਨਤੀ ਆ ਵੀ ਜਿਵੇਂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਵੱਲੋਂ ਵੀ ਸਾਨੂੰ ਹੁਕਮ ਆ ਵੀ ਭਾਈ ਇਹ ਕਰਮ ਕਰਨਾ ਤੇ ਨਾਲ ਨਾਲ ਮਾਲਕ ਸੱਚੇ ਪਾਤਸ਼ਾਹ ਜੀ ਨੂੰ ਯਾਦ ਰੱਖਣਾ, ਕਿਉਂਕਿ ਸ਼ਰਮ ਤੇ ਧਰਮ ਸਾਡੇ ਤਾਂ ਹੀ ਪੱਲੇ ਰਵੇਗੀ ਜੇ ਅਸੀਂ ਇਹ ਦੋਵੇਂ ਕਾਰਜ ਕਰਦੇ ਹਾਂ। ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ, ਸ਼ਰਮ ਧਰਮ ਦੋਏ ਨਾਨਕਾ ਜੇ ਧਨ ਪੱਲੇ ਹੋਏ। ਜੇ ਅਸੀਂ ਦੁਨਿਆਵੀ ਸਤਿਕਾਰ ਲੈਣਾ ਚਾਹੁੰਦੇ ਹਾਂ, ਭੈਣਾਂ ਭਰਾਵਾਂ ਦਾ ਸਤਿਕਾਰ ਲੈਣਾ ਚਾਹੁੰਦੇ ਹਾਂ, ਤੇ ਉਹਦਾ ਕਰਕੇ ਸਾਨੂੰ ਇਹ ਦੁਨਿਆਵੀ ਕਾਰਜ ਵੀ ਕਰਨੇ ਪੈਣਗੇ।
ਤੇ ਜੇ ਮਾਲਕ ਦੀ ਦਰਗਾਹ ਵਿੱਚ ਜਾ ਕੇ ਵੀ ਅਸੀਂ ਸੁੱਖ ਲੈਣਾ ਚਾਹੁੰਦੇ ਹਾਂ, ਮਾਲਕ ਦੀ ਦਰਗਾਹ 'ਚ ਵੀ ਜਾ ਕੇ ਸੋਭਾ ਲੈਣੀ ਚਾਹੁੰਦੇ ਹਾਂ, ਫਿਰ ਸਾਨੂੰ ਉਹਦੇ ਨਾਲ ਨਾਲ ਨਾਮ ਦਾ ਧਨ ਵੀ ਸਾਡੇ ਪੱਲੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਅਸੀਂ ਨਾ ਇੱਥੇ ਪਿੰਡ ਬੈਠੇ ਸੀਗੇ ਬਾਬਾ ਜੀ ਹੁਣਾਂ ਦੇ ਨਾਲ ਤੇ ਸਲਾਹ ਮਸ਼ਵਰਾ ਕਰਨ ਦੇ ਸੀ ਇੱਦਾਂ ਹੀ, ਤੇ ਵਿਚਾਰ ਬਣਾਇਆ ਵੀ ਐਰਕਾਂ ਪੁਰਾਤਨ ਸਮੇਂ ਵਾਂਗੂ ਆਪਾਂ ਜਿੱਦਾਂ ਕਣਕ ਵੱਢਦੇ ਹਾਂ, ਉਸ ਤਰ੍ਹਾਂ ਕਣਕ ਵੱਢਣ ਦੀ ਸ਼ੁਰੂਆਤ ਕੀਤੀ ਜਾਵੇ। ਪਰ ਭਾਈ ਸਾਹਿਬ, ਤੁਸੀਂ ਵੇਖ ਰਹੇ ਹੋ ਸੰਗਤਾਂ ਦਾ ਬੜਾ ਉਤਸ਼ਾਹ ਦਿੱਤਾ। ਅਸੀਂ ਇੱਕ ਇੱਕ ਕਹਿਣ ਦੇ ਉੱਤੇ ਸਾਰੇ ਭਰਾ ਆਏ ਨੇ ਤੇ ਅਸੀਂ ਬੜੇ ਤਰੀਕੇ ਦੇ ਨਾਲ ਆ ਕਣਕ ਕਟਾਈ ਕਰ ਰਹੇ ਹਾਂ ਜੀ ਪੁਰਾਤਨ ਸਮੇਂ ਨਾਲ। ਆਉਣ ਵਾਲੇ ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ।
ਕਿੰਨੀ ਖੁਸ਼ੀ ਹੋਈ ਹੈ ਜੀ?
ਕਣਕ ਦਾ ਤੇ ਚਲੋ ਮੰਨ ਲਓ ਇੰਨਾ ਵੀ ਆ ਸੰਗਤ ਇਕੱਠੀ ਹੋਈ ਆ, ਜਿਵੇਂ ਮੰਨ ਲਓ ਕਿਸੇ ਨਾ ਕਿਸੇ ਚੱਕਰ 'ਚ ਮੰਨ ਲਓ ਜਾਂ ਵੋਟਾਂ ਦੇ ਮਸਲੇ 'ਚ ਆਪੋ ਵਿੱਚ ਨਾਰਾਜ਼ਗੀ ਹੁੰਦੀ ਆ। ਅੱਜ ਸਾਰੇ ਭਰਾਵਾਂ ਨੇ ਸਲਾਹ ਕੀਤੀ ਹੈ, ਇਕੱਠੇ ਹੋਏ ਆ ਵੀ ਮੰਨ ਲਓ ਪਹਿਲਾ ਆਪਣਾ ਜਿਹੜਾ ਮੰਗਾਂ ਦੇ ਅੱਜ ਜਿੱਦਾਂ ਪੈਂਦੀਆਂ ਸੀ, ਉਸ ਹਿਸਾਬ ਨਾਲ ਆਪਾਂ ਫਿਰ ਅੱਜ ਤਿਆਰੀ ਕੀਤੀ ਜਾਵੇ, ਬੱਚਿਆਂ ਨੂੰ ਸਮਝਾਇਆ ਜਾਵੇ, ਸਭ ਕੁਝ ਕੀਤਾ ਜਾਵੇ ਅਤੇ ਉਸੇ ਹਿਸਾਬ ਨਾਲ ਹੀ ਫਿਰ ਅੱਜ ਵਾਢੀ ਸ਼ੁਰੂ ਕੀਤੀ ਹੈ।
ਕਿੰਨੀ ਕੁ ਖੁਸ਼ੀ ਹੈ ਜੀ ਅੱਜ ਮੈਂ?
ਬਹੁਤ ਖੁਸ਼ੀ ਆ ਜੀ।